ਪਹਿਲਾਂ ਤਾਂ ਇਹਨਾਂ ਚੋਣਾਂ ਦੇ ਮਾਹੌਲ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਸਰਕਾਰ ਦੀ ਨਾਕਾਮਯਾਬੀ ਆ, ਸਰਕਾਰ ਕਿਤੇ ਨਾ ਕਿਤੇ ਭੱਜਦੀ ਆ ਇਲੈਕਸ਼ਨ ਕਰਾਉਣ ਤੋਂ, ਕਿਉਂਕਿ ਉਹਨਾਂ ਨੂੰ ਲੱਗਦਾ ਵਾ ਵੀ ਅਸੀਂ ਕੁਛ ਕੀਤਾ ਤਾਂ ਹੈ ਨਹੀਂ। ਸਰਕਾਰ ਨੂੰ ਵੀ ਪਤਾ ਵਾ ਤੇ ਲੋਕ ਆਮ ਜਨਤਾ ਨੂੰ ਵੀ ਪਤਾ ਵਾ ਵੀ ਮੇਅਰ ਕਿਹਦਾ ਬਣਨਾ ਵਾ।
ਫਿਰ ਪਹਿਲਾਂ ਬਿਆਨ ਪਾਰਟੀਆਂ ਦੇ ਖਿਲਾਫ ਦਿੱਤੇ, ਬਾਅਦ ਚ ਉਸੇ ਪਾਰਟੀ 'ਚ ਰਲ ਕੇ ਕਹਿੰਦੇ ਸਾਡੀ ਪਾਰਟੀ ਬੜੀ ਮਹਾਨ ਹੈ। ਇਹੋ ਜਿਹਿਆਂ ਨੂੰ ਟਿਕਟ ਦੇਣੀ ਚਾਹੀਦੀ ਹੈ ਪਾਰਟੀ ਨੂੰ?
ਦੇਖੋ ਜੀ, ਪਾਰਟੀਆਂ ਹਮੇਸ਼ਾ ਹੀ ਆਪਣਾ ਫਾਇਦਾ ਸੋਚਦੀਆਂ ਨੇ। ਲੋਕ ਹੁਣ ਦੇਖਦੇ ਆ ਵੀ ਪਾਰਟੀ ਲਈ ਬੰਦਾ ਸਮਰਪਿਤ ਹੈ, ਸੰਗਠਨ ਲਈ ਸਮਰਪਿਤ ਹੈ।
ਹਰੇਕ ਬੰਦੇ ਦਾ ਇੱਕੋ ਹੀ ਸਵਾਲ ਹੁੰਦਾ ਬਈ ਯਾਰ ਅਸੀਂ ਆਪਣੇ ਹੱਥੀਂ ਇਹਨਾਂ ਨੂੰ ਵੋਟ ਪਾਉਂਦੇ ਹਾਂ ਤੇ ਸਾਡੇ ਹੀ ਕੰਮ ਨਹੀਂ ਹੁੰਦੇ। ਜਦੋਂ ਕੋਈ ਆਮ ਬੰਦਾ ਕਾ- ਕੌਂਸਲਰ ਦੇ ਦਫ਼ਤਰ 'ਚ ਜਾਂਦਾ ਵੀ ਹੈ ਨਾ, ਤੇ ਉਹ ਕੌਂਸਲਰ ਵੀ ਪ੍ਰਧਾਨ ਮੰਤਰੀ ਜਿੱਡੀ ਉਹ ਲੈਂਦਾ ਵਾ ਆਪਣੀ ਫੀਲ ਜੀ।
ਕੁਛ ਹੁੰਦੇ ਚੰਦ ਲੋਕ ਹੀ ਆ ਇੱਧਰ ਦੇ, ਪਰ ਉਹਦੇ ਕਰਕੇ ਵੀ ਸਾਰਾ ਏਰੀਆ ਖਰਾਬ ਹੋ ਜਾਂਦਾ ਉਹਦੇ ਕਰਕੇ।
ਸਾਰੇ ਖਰਾਬ ਹੁੰਦੇ ਆ।
ਦੋ ਚਾਰ ਪੰਜ ਦਿਨ ਤੁਸੀਂ ਸ਼ਰਾਬ ਜਾਂ ਮੀਟ ਦੇ ਨਸ਼ੇ ਵਿੱਚ ਰਹਿੰਦੇ ਹੋ ਤੇ ਜਿਹਨੂੰ ਤੁਸੀਂ ਵੋਟ ਪਾਉਂਦੇ ਹੋ ਉਹ ਪੰਜ ਸਾਲ ਨਸ਼ੇ 'ਚ ਰਹਿੰਦਾ। ਉਹ ਕਾਹਦਾ ਨਸ਼ਾ? ਰਾਜਨੀਤੀ ਦੇ ਸੱਤਾ ਦਾ ਨਸ਼ਾ।
ਜੇ ਕੱਲ੍ਹ ਨੂੰ ਤੁਸੀਂ ਖੜ ਗਏ ਤੇ ਇਹੀ ਸਭ ਕੁਝ ਤੁਸੀਂ ਕਰਨ ਲੱਗ ਗਏ ਫੇਰ। ਪੰਜਾਬੀ ਲਿੰਕ ਮੀਡੀਆ ਦੇਖਣ ਵਾਲੇ ਤਮਾਮ ਸਰੋਤਿਆਂ ਦਾ ਨਿੱਘਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਤੁਹਾਡਾ ਦੋਸਤ ਗਗਨ ਸ਼ਰਮਾ। ਦੋਸਤੋ, ਨਗਰ ਨਿਗਮ ਦੀਆਂ ਚੋਣਾਂ ਜਿਹੜੀਆਂ ਨੇ ਉਹ ਐਲਾਨ ਹੋ ਚੁੱਕੀਆਂ ਨੇ ਔਰ ਕਿਸੇ ਵੀ ਟਾਈਮ ਜਿਹੜੀ ਹੈ ਤਰੀਕ ਅਨਾਉਂਸ ਹੋ ਸਕਦੀ ਹੈ ਤੇ ਉਸ ਤਰੀਕ ਨੂੰ ਉਹ ਚੋਣਾਂ ਹੋ ਸਕਦੀਆਂ ਨੇ। ਪਰ ਸਵਾਲ ਇੱਥੇ ਵੱਡਾ ਇਹ ਖੜਾ ਹੋ ਜਾਂਦਾ ਹੈ ਕਿ ਜਿਹੜੀ ਬਾਰ-ਬਾਰ ਰਵਾਇਤ ਇੱਕੋ ਹੀ ਚੱਲਦੀ ਆਉਂਦੀ ਹੈ, ਮੰਨ ਲਓ ਜੇ ਇੱਕ ਕੌਂਸਲਰ ਨੂੰ ਪਿਛਲੀ ਵਾਰ ਟਿਕਟ ਦੇ ਕੇ ਪਾਰਟੀ ਨੇ ਖੜਾਇਆ ਹੋਵੇ ਤੇ ਦੂਜੀ ਵਾਰੀ ਵੀ ਉਸੇ ਕੌਂਸਲਰ ਨੂੰ ਟਿਕਟ ਦਿੱਤੀ ਜਾਂਦੀ ਹੈ, ਜਦ ਕਿ ਲੋਕਾਂ ਦੇ ਵੱਲੋਂ ਕੰਮ ਪਸੰਦ ਨਹੀਂ ਕੀਤੇ ਜਾਂਦੇ ਉਹਦੇ, ਫਿਰ ਵੀ ਉਸ ਤੋਂ ਬਾਅਦ ਪਾਰਟੀ ਵੱਲੋਂ ਪਤਾ ਨਹੀਂ ਕਿਹੜੀਆਂ ਗੱਲਾਂ ਉਹਦੀਆਂ ਦੇਖ ਕੇ ਉਸ ਤੋਂ ਬਾਅਦ ਦੁਬਾਰਾ ਚੋਣ ਮੈਦਾਨ 'ਚ ਉਤਾਰਿਆ ਜਾਂਦਾ। ਸੋ ਮੇਰੇ ਨਾਲ ਇਸੇ ਚੋਣਾਂ ਨੂੰ ਲੈ ਕੇ ਗੱਲਬਾਤ ਕਰਾਂਗੇ, ਪੰਜਾਬ ਯੂਥ ਕਾਂਗਰਸ ਤੋਂ ਜਨਰਲ ਸੈਕਟਰੀ ਮੌਜੂਦ ਰਹਿਣਗੇ ਰਾਹੁਲ ਪੁਹਾਲ ਜੀ, ਇਹਨਾਂ ਨਾਲ ਗੱਲਬਾਤ ਕਰਾਂਗੇ ਤੇ ਤੁਹਾਨੂੰ ਵੀ ਇਸ ਗੱਲ ਦੀ ਜਾਣਕਾਰੀ ਦਵਾਂਗੇ ਵੀ ਇਹ ਚੀਜ਼ਾਂ ਕਿਉਂ ਹੁੰਦੀਆਂ ਨੇ ਹਰ ਵਾਰ, ਕਿਉਂਕਿ ਨਗਰ ਨਿਗਮ ਦੀਆਂ ਚੋਣਾਂ ਜੇ ਅਸੀਂ ਗੱਲ ਕਰੀਏ ਤੇ ਸਟਾਰਟਅਪ ਹੁੰਦਾ, ਉਸ ਤੋਂ ਬਾਅਦ ਐਮ ਐਲ ਏ ਦੀਆਂ ਚੋਣਾਂ, ਐਮ ਪੀ ਦੀਆਂ ਚੋਣਾਂ, ਇਸ ਤਰ੍ਹਾਂ ਦੀਆਂ ਚੋਣਾਂ ਫਿਰ ਦੇਖਣ ਨੂੰ ਮਿਲਦੀਆਂ ਨੇ। ਸਭ ਤੋਂ ਪਹਿਲਾਂ ਤਾਂ ਭਾਜੀ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ? ਠੀਕ ਠਾਕ ਹੋ ਜੀ? ਚੜ੍ਹਦੀ ਕਲਾ 'ਚ।
ਵਧੀਆ ਵਧੀਆ ਵਧੀਆ, ਚੜ੍ਹਦੀ ਕਲਾ, ਮਹਾਰਾਜ ਦੀ ਕਿਰਪਾ ਜੀ, ਬਿਲਕੁਲ।
ਪਹਿਲਾਂ ਤਾਂ ਨਗਰ ਨਿਗਮ ਦੀਆਂ ਚੋਣਾਂ ਦਾ ਐਲਾਨ ਹੋਇਆ ਨਹੀਂ, ਸਰਕਾਰ ਵੱਲੋਂ ਬੜੀ ਲੇਟ ਕੀਤੀ ਗਈ, ਹਾਈ ਕੋਰਟ ਨੇ ਝਾੜ ਪਾਈ ਤੇ ਸਰਕਾਰ ਢਿੱਲੀ ਪੈ ਗਈ, ਉਹ ਕਹਿੰਦੀ ਅਸੀਂ ਚੋਣਾਂ ਕਰਾ ਦਿੰਨੇ ਆ। ਪਹਿਲਾਂ ਤਾਂ ਇਹਨਾਂ ਚੋਣਾਂ ਦੇ ਮਾਹੌਲ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਤੁਹਾਨੂੰ ਤੇ ਤੁਹਾਡੇ ਚੈਨਲ ਰਾਹੀਂ ਦੇਖ ਰਹੇ ਸਾਰੇ ਹੀ ਪਤਵੰਤੇ ਸੱਜਣਾ ਨੂੰ ਵੀ ਤੁਹਾਡਾ ਤਾਂ thanks ਕਰਦੇ ਹਾਂ ਦਿਲੋਂ ਵੀ ਤੁਹਾਡੇ ਸਦਕਾ ਹੀ ਵੀ ਸਾਰੇ ਪਤ ਪਤਵੰਤੇ ਸੱਜਣਾ ਨਾਲ ਵੀ ਆਪਣੀ ਗੱਲ ਕਹਿਣ ਦਾ, ਰੂਬਰੂ ਹੋਣ ਦਾ ਮੌਕਾ ਮਿਲਦਾ ਵਾ।
ਜੀ। ਹੂੰ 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 ਜੀ ਹੂੰ
ਸੋ ਦੋਸਤੋ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਵੀ ਕਾਰਪੋਰੇਸ਼ਨ ਦੇ ਇਲੈਕਸ਼ਨ ਨੇੜੇ ਆ ਗਏ ਆ ਤੇ ਪਹਿਲਾਂ ਸਰਕਾਰ ਦੀ ਨੀਅਤ ਦੇ ਵਿੱਚ ਖੋਟ ਆ,
ਹੂੰ ਹੂੰ
ਟਾਈਮ ਪੀਰੀਅਡ ਬਹੁਤ ਹੋ ਗਿਆ ਵੀ ਕਾਰਪੋਰੇਸ਼ਨ ਦੇ ਇਲੈਕਸ਼ਨ ਲੰਘੇ ਨੂੰ, ਤੇ ਉਹਨਾਂ ਦਾ ਲਿਮਿਟੇਸ਼ਨ ਟਾਈਮ ਵੀ ਵੀ ਲੰਘ ਚੁੱਕਾ ਵਾ।
ਹੂੰ ਹੂੰ ਹੂੰ
ਕਿੰਨਾ ਟਾਈਮ ਉੱਪਰ ਹੋ ਗਿਆ, ਤੁਸੀਂ ਸਾਰੇ ਦੇਖ ਦੇਖ ਸਕਦੇ ਹੋ।
ਹੂੰ ਬਿਲਕੁਲ।
ਸਰਕਾਰ ਦੀ ਨਾਕਾਮਯਾਬੀ ਆ, ਸਰਕਾਰ ਕਿਤੇ ਨਾ ਕਿਤੇ ਭੱਜਦੀ ਹੈ ਇਲੈਕਸ਼ਨ ਕਰਾਉਣ ਤੋਂ, ਕਿਉਂਕਿ ਉਹਨਾਂ ਨੂੰ ਲੱਗਦਾ ਵਾ ਵੀ ਅਸੀਂ ਕੁਛ ਕੀਤਾ ਤਾਂ ਹੈ ਨਹੀਂ, ਲੋਕਾਂ ਲਈ ਜਿਹੜੇ ਵਾਅਦੇ ਕੀਤੇ, ਝੂਠੇ ਸੱਚੇ ਵਾਅਦੇ ਕੀਤੇ ਸੀਗੇ, ਉਹ ਪੂਰੇ ਨਹੀਂ ਹੋਏ, ਜਿਸ ਕਰਕੇ ਇਹ ਸਰਕਾਰ ਕਾਰਪੋਰੇਸ਼ਨ ਦੇ ਇਲੈਕਸ਼ਨ ਕਰਾਉਣ ਤੋਂ ਜਾਂ ਨਗਰ ਨਿਗਮ ਜਾਂ ਨਗਰ ਨਿਕਾਏ ਜਾਂ ਪੰਚਾਇਤੀ ਚੋਣਾਂ ਕਰਾਉਣ ਤੋਂ ਭੱਜਦੀ ਸੀਗੀ ਸਰਕਾਰ।
ਹੂੰ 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 ਹੂੰ
ਹੁਣ ਜਦੋਂ ਮਾਨਯੋਗ ਓਨਰੇਬਲ ਸੁਪਰੀਮ ਕੋਰਟ ਵੱਲੋਂ ਇਹਨਾਂ ਨੂੰ ਕਿਹਾ ਗਿਆ, ਬਾਊਂਡੇਸ਼ਨ ਕੀਤਾ ਗਿਆ, ਟਾਈਮ ਬਾਉਂਡ ਕੀਤਾ ਗਿਆ, ਫਿਰ ਇਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ।
ਹੂੰ ਹੂੰ ਹੂੰ
ਫਿਰ ਹੁਣ ਡੇਟ ਆਨਨ ਫਾਨਨ 'ਚ ਹੁਣ ਇੱਕ ਅੱਧੇ ਦਿਨ 'ਚ ਸ਼ਾਇਦ ਅੱਜ ਸ਼ਾਮ ਨੂੰ ਡੇਟ ਫਾਈਨਲਾਈਜ਼ ਹੋ ਜਾਵੇ ਵੀ ਇਹਨਾਂ ਨੂੰ ਕਰਨਾ ਪੈਣਾ ਹੁਣ।
ਹੂੰ ਹੂੰ ਪਰ ਜੇ ਆਪਾਂ ਗੱਲ ਕਰੀਏ, ਜਿਵੇਂ ਤੁਸੀਂ ਕਿਹਾ ਕਿ ਸਰਕਾਰ ਭੱਜਦੀ ਹੈ, ਸਰਕਾਰ ਤਾਂ ਪੂਰੀ ਪੱਟਾਂ ਤੇ ਥਾਪੀ ਮਾਰ ਕੇ ਕਹਿੰਦੀ ਆ ਮੇਅਰ ਸਾਡੇ ਬਣਨਗੇ ਇਸ ਵਾਰ ਸਾਰੇ।
ਉਹ ਸਰਕਾਰ ਨੂੰ ਵੀ ਪਤਾ ਵਾ ਤੇ ਲੋਕ ਆਮ ਜਨਤਾ ਨੂੰ ਵੀ ਪਤਾ ਵਾ ਵੀ ਮੇਅਰ ਕਿਹਦਾ ਬਣਨਾ ਵਾ।
ਹੂੰ ਹੂੰ ਹੂੰ
ਇਹਨਾਂ ਨੇ ਵਾਅਦਾ ਕੀਤਾ ਸੀ ਦੋਸਤੋ ਵੀ ਹਰ ਮਾਤਾ ਭੈਣਾਂ ਨੂੰ ਆਪਾਂ ਹਜ਼ਾਰ ਰੁਪਏ ਦੇਵਾਂਗੇ।
ਹੂੰ ਹੂੰ
ਜਦੋਂ ਇਹ ਲੋਕਾਂ ਦੇ ਦਰ ਮੂਹਰੇ ਜਾਣਗੇ ਤੇ ਵੋਟ ਮੰਗਣ ਲਈ, ਤਾਂ ਮਾਤਾ ਭੈਣਾਂ ਨੇ ਉਹਨਾਂ ਨੂੰ ਇਹ ਸਵਾਲ ਪੁੱਛਣਾ ਵਾ ਵੀ ਸਾਡੇ ਹਜ਼ਾਰ ਰੁਪਏ ਕਿੱਥੇ ਆ?
ਹੂੰ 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 ਹੂੰ
ਵੀ ਢਾਈ ਸਾਲ ਦੇ ਹਿਸਾਬ ਨਾਲ ਕਿੰਨਾ ਬਣ ਗਿਆ ਜੀ?
ਹੂੰ ਹੂੰ
ਪੱਚੀ ਹਜ਼ਾਰ। ਪੱਚੀ ਹਜ਼ਾਰ ਵੀ ਮੰਗਣਗੀਆਂ ਮਾਤਾ ਭੈਣਾਂ ਸਾਡੀਆਂ ਇਹਨਾਂ ਤੋਂ ਵੀ ਸਾਡਾ ਉਹ ਪੈਸਾ ਦਿਓ ਜਿਹੜੀ ਜਿਹੜਾ ਤੁਸੀਂ ਝੂਠਾ ਵਾਅਦਾ ਕੀਤਾ ਸੀਗਾ ਵੀ ਸਾਡੇ ਪੈਸੇ ਦਿਓ।
ਹੂੰ ਵੀ ਲਿਆਓ ਪੈਸੇ ਦਿਓ ਸਾਡੇ। ਹੂੰ ਹੂੰ ਹੂੰ
ਇਹ ਉਹ ਦੇਣ ਜੋਗੇ ਹੈ ਉੱਥੇ? ਕਿਉਂਕਿ in between code of conduct ਲੈਣਾ, ਇਹਨਾਂ ਕੋਲ ਜਵਾਬ ਨਹੀਂ ਬਣਨਾ।
ਹੂੰ ਹੂੰ
ਸੋ ਲੋਕਾਂ ਨਾਲ ਜਿਹੜੇ ਇਹਨਾਂ ਝੂਠੇ ਵਾਅਦੇ ਕੀਤੇ ਸੀਗੇ, ਲੋਕਾਂ ਨੂੰ ਬਰਗਲਾ ਕੇ ਵੋਟਾਂ ਲਈਆਂ ਸੀਗੀਆਂ ਵੀ ਬਦਲਾਵ ਲਿਆਵਾਂਗੇ, ਵੱਡੀ ਵੱਡੀ ਗੱਲਾਂ ਕੀਤੀਆਂ ਇਹਨਾਂ ਨੇ, ਰੰਗਲਾ ਪੰਜਾਬ ਬਣਾਵਾਂਗੇ, ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸਾਡੇ ਸੀਐਮ ਮਾਨਯੋਗ ਸਤਿਕਾਰਯੋਗ, ਰੰਗਲਾ ਪੰਜਾਬ ਬਣਾਵਾਂਗੇ ਤੇ ਨਸ਼ਾ ਖਤਮ ਕਰ ਦਾਂਗੇ।
ਹੂੰ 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 ਬਿਲਕੁਲ। ਉਹ ਹਾਲੇ ਵੀ ਇਹੀ ਕਹਿੰਦੇ ਆ। ਹੂੰ ਹੂੰ ਹੂੰ
ਹੁਣ ਨਸ਼ੇ ਦਾ ਹੜ੍ਹ ਵਗਿਆ ਹੋਇਆ, ਤੁਸੀਂ ਦੇਖ ਰਹੇ ਹੋ ਜਿੰਨੀ ਮੌਤਾਂ ਪਹਿਲਾਂ ਹੁੰਦੀਆਂ ਸੀਗੀਆਂ ਉਸ ਤੋਂ ਡਬਲ ਹੋਣੀ ਸ਼ੁਰੂ ਹੋ ਗਈਆਂ।
ਡਬਲ ਹੋਣੀਆਂ ਸ਼ੁਰੂ ਹੋ ਗਈਆਂ।
ਹੁਣ ਤਾਂ ਵੀ ਛੋਟੇ ਛੋਟੇ ਬੱਚੇ, ਸੋਲਾਂ ਸਾਲ ਦੇ ਜਿਹੜੇ ਨੌਜਵਾਨ ਬੱਚੇ ਆ, ਉਹ ਨਸ਼ੇ ਦਲਦਲ ਵਿੱਚ ਪੈ ਕੇ ਸਾਲ ਦੇ ਅੰਦਰ ਹੀ ਮਤਲਬ ਚਿੱਟੇ ਕਾਰਨ ਉਹਨਾਂ ਦੀ ਮੌਤ ਹੋ ਰਹੀ ਆ।
ਹੂੰ ਹੂੰ
ਮੈਂ ਅੱਖੀਂ ਦੇਖੀ ਵੀ ਕੁਛ ਪਰਿਵਾਰ ਵੀ ਜਿਨ੍ਹਾਂ ਨੂੰ ਮੈਂ ਜਾ ਕੇ ਮਿਲਿਆ, ਉਹਨਾਂ ਦਰਦ ਵੀ ਆਪਣੇ ਵਾਰਡ ਦੇ ਵਿੱਚ ਸਮਝਿਆ ਉਹਨਾਂ ਦਾ, ਤੇ ਦੇਖਿਆ ਵੀ ਸਰਕਾਰਾਂ ਦੇ ਧਿਆਨ ਹੈ ਨਹੀਂ।
ਹੂੰ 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 ਹੂੰ
ਆ ਪਿੱਛੇ ਜਿਹੇ ਇੰਟਰਵਿਊ ਦੇ ਵਿੱਚ ਭਗਵੰਤ ਮਾਨ ਸਾਹਿਬ ਸਟੇਜ ਤੇ ਖੜੇ ਕਹਿੰਦੇ ਸੀਗੇ ਵੀ ਪੁਲਿਸ ਨੂੰ ਸਾਰਾ ਪਤਾ ਹੁੰਦਾ ਵਾ ਕੌਣ ਨਸ਼ਾ ਵੇਚ ਰਿਹਾ, ਕੌਣ ਨਹੀਂ ਵੇਚ ਰਿਹਾ, ਤੇ ਤੁਸੀਂ ਆਮ ਜਨਤਾ ਨੂੰ ਅਪੀਲ ਕਰ ਰਹੇ ਸੀ ਵੀ ਤੁਸੀਂ ਆ ਕੇ ਦੱਸੋ ਵੀ ਪਿੰਡ ਦੇ ਵਿੱਚ, ਕਿਉਂਕਿ ਸਾਰਾ ਪਤਾ ਹੁੰਦਾ, ਛੋਟਾ ਪਿੰਡ ਆ, ਘਰ ਦਾ ਹਰ ਇੱਕ ਜੀ ਇੱਕ ਦੂਸਰੇ ਨੂੰ ਜਾਣਦਾ ਵਾ, ਤੇ ਪਿੰਡ ਦਾ ਵੀ ਇਹ ਆਂਢੀ ਗੁਆਂਢੀ ਸਭ ਜਾਣਦੇ ਆ ਵੀ ਕਿਹੜਾ ਕਿਹਦਾ ਮੁੰਡਾ ਕੀ ਕਰਦਾ, ਕਿਹਦਾ ਮੁੰਡਾ ਕੀ ਕਰਦਾ ਵਾ।
ਹੂੰ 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 ਬਿਲਕੁਲ। ਹੂੰ ਹੂੰ
ਸੋ ਭਗਵੰਤ ਮਾਨ ਸਾਹਿਬ, ਜੇ ਤੁਹਾਨੂੰ ਐਡੀਆਂ ਛੋਟੀਆਂ ਛੋਟੀਆਂ ਸਾਰੀ ਗੱਲਾਂ ਪਤਾ ਵਾ ਵੀ ਤੁਸੀਂ ਤੁਹਾਡੀ ਪੁਲਿਸ ਆ, ਤੁਸੀਂ ਕਿਉਂ ਨਹੀਂ ਐਕਸ਼ਨ ਲੈਂਦੇ ਉਸ ਚੀਜ਼ ਤੇ?
ਹੂੰ ਹੂੰ ਬਿਲਕੁਲ।
ਤੁਸੀਂ ਨਸ਼ੇ ਨੂੰ ਕਿਉਂ ਨਹੀਂ ਠੱਲ ਪਾ ਰਹੇ ਹੋ?
ਹੂੰ
ਜਾਂ ਤਾਂ ਕੁਝ ਅਫਸਰ ਸਾਹਿਬਾਨ, ਮੈਂ ਸਾਰੇ ਨਹੀਂ ਕਹਿੰਦਾ, ਕੁਝ ਅਫਸਰ ਸਾਹਿਬਾਨ ਮਿਲ ਕੇ ਕੰਮ ਕਰ ਰਹੇ ਆ, ਜਾਂ ਕੁਝ ਜਿਹੜੇ ਕਰਪਟ ਪੋਲੀਟੀਸ਼ੀਅਨ ਨੇ ਉਹ ਇਨਵੋਲਵ ਨੇ ਇਹਦੇ 'ਚ।
ਹੂੰ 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 ਹੂੰ
ਜੇ ਤੁਸੀਂ ਰੰਗਲਾ ਪੰਜਾਬ ਬਣਾਉਣ ਦੀ ਗੱਲ ਕਰਦੇ ਹੋ ਭਗਵੰਤ ਮਾਨ ਸਾਹਿਬ, ਤੁਹਾਨੂੰ ਅਪੀਲ ਆ ਵੀ ਤੁਸੀਂ ਇਸ ਵੱਲ ਵੀ ਧਿਆਨ ਜ਼ਰੂਰ ਦਿਓ।
ਹੂੰ ਹੂੰ
ਤੁਸੀਂ ਕਹਿੰਦੇ ਸੀਗੇ ਵੀ ਸਾਡੇ ਦੇਸ਼ ਦਾ ਜਿਹੜਾ ਨੌਜਵਾਨ ਆ, ਖਾਸ ਕਰ ਪੰਜਾਬ ਦਾ, ਵੀ ਉਹ ਬਾਹਰ ਨਹੀਂ ਜਾਊਗਾ, ਹੁਣ ਉਹਨੂੰ ਐਨ ਆਰ ਆਈ ਬਣਨ ਦੀ ਲੋੜ ਨਹੀਂ ਹੈ, ਵੀ ਬਾਹਰਲੇ ਦੇਸ਼ਾਂ ਦੇ ਲੋਕ ਜਾਂ ਬਾਹਰਲੀ ਕੰਟਰੀਆਂ ਦੇ ਅਬਰੋਡ ਤੋਂ ਲੋਕ ਉਰੇ ਪੰਜਾਬ 'ਚ ਆਇਆ ਕਰਨਗੇ, ਉਰੇ ਵੈਕੈਂਸੀ ਲਈ ਪੰਜਾਬ ਦੇ ਵਸ ਆ ਕੇ ਵਸਣਗੇ।
ਹੂੰ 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 ਹੂੰ
ਪਰ ਸਾਨੂੰ ਕਿਤੇ ਨਹੀਂ, ਦੋ ਢਾਈ ਸਾਲ ਹੋ ਗਏ ਸਰਕਾਰ ਬਣੀ ਨੂੰ, ਕਿਤੇ ਨਹੀਂ ਗੱਲ ਜਾਪਦੀ ਵੀ ਬਾਹਰਲਾ ਕੋਈ ਆ ਕੇ ਉਰੇ ਵੀ ਕਿਸੇ ਨੇ EMPLOYMENT ਦਾ ਉਹ ਫਾਰਮ ਵੀ ਭਰਿਆ ਹੋਵੇ।
ਹੂੰ ਹੂੰ
ਮੈਨੂੰ ਤਾਂ ਕਿਤੇ ਲੱਗਦਾ ਨਹੀਂ। ਤੁਹਾਨੂੰ ਸ਼ਾਇਦ ਤੁਸੀਂ ਮੀਡੀਆ ਵਾਲੇ ਤੁਹਾਨੂੰ ਵੱਧ ਪਤਾ ਹੋਵੇ ਇਸ ਬਾਰੇ, ਪਰ ਸਾਡੀ ਨਜ਼ਰਾਂ 'ਚ ਕੁਛ ਇੱਦਾਂ ਦਾ ਹੈ ਨਹੀਂ ਜੀ।
ਹੂੰ ਪਰ ਪੁਹਾਲ ਸਾਹਿਬ, ਹੁਣ ਸਵਾਲ ਇੱਥੇ ਇਹ ਖੜਾ ਹੋ ਗਿਆ, ਨਗਰ ਨਿਗਮ ਚੋਣਾਂ ਨੂੰ ਲੈ ਕੇ ਲੋਕ ਵੀ ਇਸ ਬਾਰੇ ਗੱਲਾਂ ਕਰਦੇ ਨੇ ਤੇ ਅਸੀਂ ਵੀ ਇਸ ਚੀਜ਼ ਬਾਰੇ ਜਾਣਨਾ ਚਾਹੁੰਦੇ ਹਾਂ। ਮੰਨ ਲਓ ਇੱਕ ਕੌਂਸਲਰ ਨੂੰ ਕਿਸੇ ਪਾਰਟੀ ਨੇ ਟਿਕਟ ਦਿੱਤੀ ਹੈ ਪਿਛਲੀਆਂ ਨਗਰ ਨਿਗਮ ਚੋਣਾਂ ਦੇ ਵਿੱਚ, ਤੇ ਉਸ ਤੋਂ ਬਾਅਦ ਉਹਨੇ ਆਪਣੇ ਕਾਰਜਕਾਲ ਦੇ ਵਿੱਚ ਸਿਰਫ ਕੁਰਸੀ ਤੇ ਬਹਿ ਕੇ ਆਰਾਮ ਹੀ ਫਰਮਾਇਆ, ਕੰਮ ਨਹੀਂ ਕੀਤਾ। ਉਸ ਤੋਂ ਬਾਅਦ ਫੇਰ ਪਾਰਟੀ ਉਹਦੇ ਤੇ ਦਾਅ ਖੇਡਦੀ ਹੈ। ਮੈਂ ਇਹ ਸਮਝਣਾ ਚਾਹੁੰਦਾ ਵੀ ਇਹ ਪਾਰਟੀ ਦੀਆਂ ਅੰਦਰਲੀਆਂ ਗੱਲਾਂ ਕਿਹੋ ਜਿਹੀਆਂ ਹੁੰਦੀਆਂ ਨੇ ਕਿ ਚੜ੍ਹਾਵਾ ਇੱਕ ਉਮੀਦਵਾਰ ਪਾਰਟੀ ਨੂੰ ਇੰਨਾ ਜ਼ਿਆਦਾ ਦੇ ਦਿੰਦਾ ਕਿ ਦੁਬਾਰਾ ਫੇਰ ਉਸੇ ਨੂੰ ਚੋਣ ਮੈਦਾਨ 'ਚ ਉਤਾਰਿਆ ਜਾਂਦਾ।
ਬੜਾ ਹੀ ਚੰਗਾ ਸਵਾਲ ਆ ਤੁਹਾਡਾ, ਇਹਦਾ ਜਵਾਬ ਦੇਣਾ ਮੈਂ ਵੀ ਬਿਲਕੁਲ ਮੁਨਾਸਿਬ ਸਮਝੂੰਗਾ।
ਹੂੰ ਜੀ।
ਜਿਵੇਂ ਕਿਸੇ ਨੇ ਹੁਣ ਕਿਸੇ ਪਾਰਟੀ ਨਾਲ ਸੰਬੰਧਿਤ ਕੋਈ ਵੀ ਕੌਂਸਲਰ ਸਾਹਿਬਾਨ ਹੋਣ, ਜੇ ਉਹ ਵਰਕ ਨਹੀਂ ਕਰੂਗਾ, ਜਨਤਾ ਦੇ ਵਿੱਚ ਨਹੀਂ ਜਾਊਗਾ, ਜਨਤਾ ਦੇ ਵੈਲਫੇਅਰ ਲਈ ਕੰਮ ਨਹੀਂ ਕਰੂਗਾ, ਤਾਂ ਨੈਕਸਟ ਟਾਈਮ ਜਨਤਾ ਉਹਨੂੰ ਨਕਾਰ ਦਿੰਦੀ ਆ ਬਿਲਕੁਲ।
ਹੂੰ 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 ਨਕਾਰ ਦੇ ਬਿਲਕੁਲ, ਕਿਸੇ ਵੀ ਪਾਰਟੀ ਦਾ ਹੋਵੇ।
ਉਹ ਚਾਹੇ ਕਿਸੇ ਪਾਰਟੀ ਦਾ ਹੋਵੇ, ਚਾਹੇ ਉਹ ਆਜ਼ਾਦ ਹੋਵੇ, ਚਾਹੇ ਪਾਰਟੀ ਵਿਸ਼ੇਸ਼ ਨਾਲ ਸੰਬੰਧਿਤ ਹੋਵੇ, ਚਾਹੇ ਉਹ ਸਾਡੀ ਪਾਰਟੀ ਦਾ ਹੋਵੇ, ਚਾਹੇ ਓਪੋਜੀਸ਼ਨ ਦਾ ਹੋਵੇ, ਇਹ ਤਾਂ ਕੰਮ ਕਰਨਾ ਪੈਣਾ ਲੋਕਾਂ ਲਈ, ਲੋਕਾਂ ਦੇ ਵਿੱਚ ਰਹਿਣਾ ਪੈਣਾ, ਲੋਕਾਂ ਲਈ ਲੜਨਾ ਪੈਣਾ, ਸੰਘਰਸ਼ ਵੀ ਕਰਨਾ ਪੈਣਾ ਉਹਨਾਂ ਦੇ ਹੱਕਾਂ ਲਈ।
ਹੂੰ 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 ਹੂੰ
ਸਮਟਾਈਮ ਸਰਕਾਰ ਤੁਹਾਨੂੰ ਵੀ ਤੁਹਾਡੇ ਹੱਕ ਨਹੀਂ ਦਿੰਦੀ, ਤਾਂ ਫਿਰ ਆਪ ਸੰਘਰਸ਼ ਕਰਕੇ ਉਹ ਆਪਣੇ ਹੱਕ ਲੈਣੇ ਪੈਂਦੇ ਆ ਲੋਕਾਂ ਲਈ।
ਹੂੰ ਲੈਣੇ ਪੈਂਦੇ ਆ ਬਿਲਕੁਲ।
ਹਾਂ, ਉਸ ਜਨਤਾ ਲਈ ਜਿਨ੍ਹਾਂ ਨੇ ਤੁਹਾਨੂੰ ਵੋਟ ਪਵਾ ਕੇ ਹਾਊਸ ਦੇ ਵਿੱਚ ਭੇਜਿਆ ਵਾ। ਜੇ ਹਾਊਸ ਦੇ ਵਿੱਚ ਜਾ ਕੇ ਤੁਸੀਂ ਉਹਨਾਂ ਦੀ ਗੱਲ ਹੀ ਨਹੀਂ ਰੱਖ ਸਕਦੇ, ਤੁਸੀਂ ਉਹਨਾਂ ਦੇ ਗੱਲਾਂ 'ਤੇ ਵਿਚਾਰ ਨਹੀਂ ਕਰ ਸਕਦੇ, ਹਾਊਸ ਨੂੰ ਕਨਵਿੰਸ ਨਹੀਂ ਕਰ ਸਕਦੇ ਉਸ ਚੀਜ਼ ਦੇ ਬਾਰੇ, ਫਿਰ ਤੁਹਾਡਾ ਹਾਊਸ ਦੇ ਵਿੱਚ ਜਾਣ ਦਾ ਕੋਈ ਫਾਇਦਾ ਨਹੀਂ ਹੈ।
ਹੂੰ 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 ਹੂੰ
ਅਤੇ ਲੋਕਾਂ ਦੀ ਜਿਹੜੀ ਵੋਟ ਆ ਉਹ ਤੁਸੀਂ ਜ਼ਾਇਆ ਕਰਦੇ ਹੋ।
ਹੂੰ
ਸੋ ਲੋਕ ਬੜੇ, ਗਗਨ ਜੀ, ਲੋਕ ਬੜੇ ਸੁਚੇਤ ਹੋ ਗਏ ਹੁਣ।
ਬਿਲਕੁਲ ਬਿਲਕੁਲ।
ਹੁਣ ਲੋਕਾਂ ਨੂੰ ਵੀ ਦਿੰਦਾ ਵਾ, ਚਾਹੇ ਕੋਈ ਪਾਰਟੀ ਵਿਸ਼ੇਸ਼ ਜਿਸ ਮਰਜ਼ੀ ਪਾਰਟੀ ਦਾ ਹੋਵੇ, ਉਹ ਦੇਖਦੇ ਵੀ ਸਾਡੇ ਕੰਮ ਇਹ ਕਰ ਰਿਹਾ ਵਾ, ਵੀ ਸਾਡੇ ਲਈ ਖੜਾ ਵਾ ਬੰਦਾ।
ਹੂੰ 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 ਬਿਲਕੁਲ।
ਕੌਂਸਲਰ ਦੀ ਇਲੈਕਸ਼ਨ ਆ ਜਿਹੜੀ ਹੁਣ ਫੇਸ ਵੈਲਿਊ 'ਤੇ ਆਧਾਰਿਤ ਆ ਜੀ, ਕਿਉਂਕਿ ਮੈਨ ਟੂ ਮੈਨ ਮਾਰਕਿੰਗ ਹੁੰਦੀ ਹੈ ਇਹਦੇ 'ਚ।
ਹੂੰ ਬਿਲਕੁਲ।
ਇੱਕ ਇੱਕ ਵੋਟ ਕੀਮਤੀ ਹੈ ਇਹਦੇ 'ਚ।
ਹੂੰ ਕੀਮਤੀ ਹੈ।
ਇਹ ਤਾਂ ਹੈ ਨਹੀਂ ਵੀ ਵਿਧਾਨ ਸਭਾ ਦੇ ਇਲੈਕਸ਼ਨ, ਲੋਕ ਸਭਾ ਦੇ ਇਲੈਕਸ਼ਨ ਵੀ ਬਲਕ 'ਚ ਵੋਟਾਂ ਪੈਂਦੀਆਂ ਨੇ ਵੀ ਬੂਥ ਲੈਵਲ 'ਤੇ।
ਹੂੰ। ਬਿਲਕੁਲ। ਹਾਂ।
ਇਹ ਤਾਂ ਤੁਸੀਂ ਹਰ ਘਰ ਦੇ ਵਿੱਚ ਜਾ ਕੇ ਇਕੱਲੇ ਇਕੱਲੇ ਨੂੰ ਅਪੀਲ ਕਰਨੀ ਪੈਂਦੀ ਆ, ਕਿਉਂਕਿ ਹਰ ਘਰ ਦੇ ਵਿੱਚ ਹਰ ਇੱਕ ਪਰਿਵਾਰ ਦਾ ਜਿਹੜਾ ਜੀ ਆ, ਸਾਰਿਆਂ ਦਾ ਮਾਈਂਡ ਆਪਣਾ ਆਪਣਾ ਕੰਸੈਪਟ ਤਿਆਰ ਹੁੰਦਾ ਵਾ।
ਹੂੰ। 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 ਹੂੰ।
ਉਹਨਾਂ ਨੂੰ ਸਾਰਿਆਂ ਨੂੰ ਕਨਵਿੰਸ ਕਰਨਾ, ਉਹਨਾਂ ਸਾਰਿਆਂ ਨੂੰ ਇੱਕ ਜਗ੍ਹਾ ਲੈ ਕੇ ਚੱਲਣਾ, ਇਹ ਬੜੀ ਵੱਡੀ ਚੁਣੌਤੀ ਹੁੰਦੀ ਆ ਕਿਸੇ ਵੀ ਕੈਂਡੀਡੇਟ ਲਈ।
ਹੂੰ। ਹੂੰ। ਬੜੀ ਵੱਡੀ, ਬਿਲਕੁਲ। ਅ ਸਵਾਲ ਇੱਥੇ ਇਹ ਵੀ ਬਣਦਾ ਹੈਗਾ, ਤੁਸੀਂ ਦੇਖਿਆ ਹੋਣਾ ਪਿਛਲੇ ਦੋ ਢਾਈ ਸਾਲ ਤੋਂ ਨਾ ਦਲ ਬਦਲੀਆਂ ਦਾ ਦੌਰ ਚੱਲੀ ਜਾਂਦਾ, ਕੋਈ ਪਾਰਟੀ ਛੱਡ ਕੇ ਕਿਸੇ ਪਾਰਟੀ 'ਚ ਜਾ ਰਿਹਾ, ਕੋਈ ਉੱਧਰਲੀ ਪਾਰਟੀ ਤੋਂ ਇੱਧਰਲੀ ਪਾਰਟੀ 'ਚ ਆ ਰਿਹਾ।
ਹੂੰ
ਤੇ ਮੈਂ ਇਹ ਪੁੱਛਣਾ ਚਾਹੂੰਗਾ ਵੀ ਜਿਹੜੀਆਂ ਪਾਰਟੀ ਸਿਆਸੀ ਪਾਰਟੀਆਂ ਹੈਗੀਆਂ ਨੇ, ਉਹਨਾਂ ਨੂੰ ਉਹਨਾਂ ਉਮੀਦਵਾਰਾਂ ਤੇ ਦਾਅ ਖੇਡਣਾ ਚਾਹੀਦਾ ਜਿਹੜੇ ਮੰਨ ਲਓ ਭਾਜਪਾ 'ਚੋਂ ਕਾਂਗਰਸ 'ਚ ਆ ਗਏ, ਕਾਂਗਰਸ ਤੋਂ ਲੈ ਕੇ ਆਮ ਆਦਮੀ 'ਚ ਚੱਲ ਗਏ, ਆਮ ਆਦਮੀ ਤੋਂ ਅਕਾਲੀ 'ਚ ਆ ਗਏ, ਜਾਂ ਇਹ ਇਹੋ ਜਿਹੀਆਂ ਹਰਕਤਾਂ ਉਹਨਾਂ ਨੇ ਕੀਤੀਆਂ, ਫਿਰ ਪਹਿਲਾਂ ਬਿਆਨ ਪਾਰਟੀਆਂ ਦੇ ਖਿਲਾਫ ਦਿੱਤੇ, ਬਾਅਦ 'ਚ ਉਸੇ ਪਾਰਟੀ 'ਚ ਰਲ ਕੇ ਕਹਿੰਦੇ ਸਾਡੀ ਪਾਰਟੀ ਬੜੀ ਮਹਾਨ ਹੈ, ਇਹੋ ਜਿਹਿਆਂ ਨੂੰ ਟਿਕਟ ਦੇਣੀ ਚਾਹੀਦੀ ਹੈ ਪਾਰਟੀ ਨੂੰ?
ਦੇਖੋ ਜੀ, ਪਾਰਟੀਆਂ ਹਮੇਸ਼ਾ ਹੀ ਆਪਣਾ ਫਾਇਦਾ ਸੋਚਦੀਆਂ ਨੇ।
ਹੂੰ।
ਇੱਧਰੋਂ ਚੱਲ ਗਿਆ ਜਾਂ ਉੱਧਰੋਂ ਚੱਲ ਗਿਆ, ਕੈਂਡੀਡੇਟ ਨੂੰ ਵੀ ਹੁੰਦਾ ਵੀ ਇੱਧਰ ਇੱਥੋਂ ਟਿਕਟ ਨਹੀਂ ਮਿਲਦੀ, ਉਹ ਵੀ ਦੂਸਰੇ ਪਾਸੇ ਜਾ ਕੇ ਟਿਕਟ ਲੈਣਾ।
ਹੂੰ। ਹਾਂ।
ਕਿਉਂਕਿ ਕਈ ਜਿਹੜੇ ਕੰਮ ਕਰਨ ਵਾਲੇ ਕੈਂਡੀਡੇਟ ਹੁੰਦੇ ਆ, ਉਹ ਕਹਿੰਦੇ ਮੈਂ ਕੰਮ ਕਰਨਾ ਵਾ, ਵੀ ਪਾਰਟੀ ਵਿਸ਼ੇਸ਼ ਨਾਲ ਮੈਨੂੰ ਕੋਈ ਉਹ ਐਲਰਜੀ ਨਹੀਂ ਹੈ ਜਾਂ ਕਿਸੇ ਪਾਰਟੀ 'ਚ ਜਾ ਕੇ ਮੈਂ ਕੰਮ ਕਰ ਸਕਦਾ ਵਾਂ।
ਹੂੰ।
ਪਰ ਲੋਕ ਹੁਣ ਦੇਖਦੇ ਆ ਕੰਮ ਨੂੰ, ਲੋਕ ਹੁਣ ਦੇਖਦੇ ਆ ਪਾਰਟੀ ਦੀ ਵਿਚਾਰਧਾਰਾ ਨੂੰ, ਲੋਕ ਹੁਣ ਦੇਖਦੇ ਆ ਵੀ ਪਾਰਟੀ ਲਈ ਬੰਦਾ ਸਮਰਪਿਤ ਹੈ, ਸੰਗਠਨ ਲਈ ਸਮਰਪਿਤ ਹੈ।
ਹੂੰ। ਹੂੰ। ਹੂੰ।
ਜਿਹੜਾ ਬੰਦਾ ਆਪਣੀ ਪਾਰਟੀ ਸੰਗਠਨ ਲਈ ਸਮਰਪਿਤ ਨਹੀਂ ਹੈ, ਉਹ ਉਹਦਾ ਕੀ ਭਰੋਸਾ ਵੀ ਅੱਗੇ ਜਾ ਕੇ ਦੂਸਰੀ ਪਾਰਟੀ ਦੇ ਵਿੱਚ ਉੱਥੇ ਟਿਕੂਗਾ, ਵੀ ਤੀਸਰੀ ਪਾਰਟੀ 'ਚ ਨਹੀਂ ਜਾਊਗਾ, ਕਿਉਂਕਿ ਉਹ ਐਜ਼ ਏ ਸੈਲਫਿਸ਼ਨੈਸ ਉਹਦੀ ਸ਼ੋਅ ਹੋ ਰਹੀ ਆਪਾਂ ਨੂੰ ਵੀ ਉਹ ਤਾਂ ਐਜ਼ ਏ ਕੌਂਸਲਰ the ticket ਲੈਣ ਹੀ ਇੱਥੇ ਆਇਆ ਸੀਗਾ, ਜਦੋਂ ਉਹਨੂੰ ਟਿਕਟ ਇੱਥੇ ਨਹੀਂ ਮਿਲੀ ਤਾਂ ਉਹਨੇ ਵੀ ਅਗਲੀ ਅੱਗੇ ਪਲਟੀ ਮਾਰ ਲਈ।
ਹੂੰ। ਹੂੰ। ਬਿਲਕੁਲ। ਹੂੰ। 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 ਅੱਗੇ ਪਲਟੀ ਮਾਰ ਗਿਆ। ਹੂੰ।
ਜੇ ਅੱਗੇ ਕੋਈ ਉਹਨੂੰ ਪ ਪਰਵਾਹ ਨਹੀਂ ਕਰੂਗਾ ਉਹਦੀ, ਜਾਂ ਉਹਨੂੰ ਕੁਛ ਸਨਮਾਨਜਨਕ ਸਥਿਤੀ ਜਾਂ ਸੀਟ ਨਹੀਂ ਮਿਲੂਗੀ, ਤਾਂ ਫਿਰ ਥਰਡ ਬਾਰ ਥਰਡ ਵਨ 'ਚ ਚੱਲ ਜਾਊਗਾ, ਤੀਸਰੀ ਪਾਰਟੀ 'ਚ ਪਲਟੀ ਮਾਰ ਲੂਗਾ, ਉਹ ਫਿਰ ਪਲਟੂ ਰਾਮ ਦੇ ਨਾਲ ਮਸ਼ਹੂਰ ਹੋ ਜਾਊਗਾ।
ਹੂੰ। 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 ਬਿਲਕੁਲ।
ਹਾਂ,
ਲੋਕਾਂ ਦੀ ਬੜੀ ਸਮੱਸਿਆ ਦੇਖਣ ਨੂੰ ਮਿਲਦੀ ਆ, ਖਾਸ ਤੌਰ ਤੇ ਜਦੋਂ ਅਸੀਂ ਵੀ ਕਵਰੇਜ ਕਰਦੇ ਆ ਨਾ, ਹਰੇਕ ਬੰਦੇ ਦਾ ਇੱਕੋ ਹੀ ਸਵਾਲ ਹੁੰਦਾ ਬਈ ਯਾਰ ਅਸੀਂ ਆਪਣੇ ਹੱਥੀਂ ਇਹਨਾਂ ਨੂੰ ਵੋਟ ਪਾਉਂਦੇ ਆ ਤੇ ਸਾਡੇ ਹੀ ਕੰਮ ਨਹੀਂ ਹੁੰਦੇ। ਜਦੋਂ ਕੋਈ ਆਮ ਬੰਦਾ ਕਾ ਕੌਂਸਲਰ ਦੇ ਦਫ਼ਤਰ 'ਚ ਜਾਂਦਾ ਵੀ ਹੈ ਨਾ, ਤੇ ਉਹ ਕੌਂਸਲਰ ਵੀ ਪ੍ਰਧਾਨ ਮੰਤਰੀ ਜਿੱਡੀ ਉਹ ਲੈਂਦਾ ਵਾ ਆਪਣੀ ਫੀਲ ਜੀ, ਵੀ ਕੱਲ੍ਹ ਨੂੰ ਆਈਓ, ਪਰਸੋਂ ਨੂੰ ਆਈਓ। ਅਸਲ ਦੇ ਵਿੱਚ ਕੌਂਸਲਰ ਦਾ ਕੰਮ ਕੀ ਹੁੰਦਾ ਵਾ?
ਅਸਲ ਕਿਤੇ ਨਾ ਕਿਤੇ ਇਹਦੇ ਵਿੱਚ ਅਸੀਂ ਆਪ ਜ਼ਿੰਮੇਵਾਰ ਹੁੰਦੇ ਹਾਂ, ਜਿਹੜੇ ਜਨਤਾ, ਆਮ ਜਨਤਾ ਵਾ ਲੋਕ ਨੇ, ਉਹ ਜ਼ਿੰਮੇਵਾਰ ਹੁੰਦੇ ਆ ਇਹਦੇ 'ਚ।
ਹੂੰ।
ਜਦੋਂ ਤੁਸੀਂ ਕਿਸੇ ਵਿਅਕਤੀ ਵਿਸ਼ੇਸ਼ ਨੂੰ ਵੋਟਾਂ ਪਾ ਕੇ ਹਾਊਸ ਦੇ ਵਿੱਚ ਭੇਜਦੇ ਹੋ, ਤਾਂ ਤੁਸੀਂ ਆਪਣਾ ਮਤ ਦਾ ਦਾਨ ਕਰ ਲਿਓ।
ਹੂੰ।
ਮਤਲਬ ਮਤਦਾਨ ਮਤਲਬ ਦਿਮਾਗ, ਤੁਸੀਂ ਆਪਣਾ ਦਿਮਾਗ ਉਹਨੂੰ ਦੇ ਦਿੰਦੇ ਹੋ ਵੀ ਸਾਡੇ ਵੈਲਫੇਅਰ ਲਈ, ਸਾਡੇ ਸੁਧਾਰ ਲਈ ਤੁਸੀਂ ਕੰਮ ਕਰਨਾ ਜੀ, ਅਸੀਂ ਆਪਣਾ ਮਤ ਦਾ ਦਾਨ ਤੈਨੂੰ ਕਰਤਾ ਵਾ।
ਹੂੰ। ਹੂੰ। ਬਿਲਕੁਲ। ਹੂੰ। ਹੂੰ।
ਸੋ ਫਿਰ ਕਈ ਪਰਿਵਾਰ ਇਸ ਤਰ੍ਹਾਂ ਦੇ ਆ, ਕਈ ਲੋਕ ਇਸ ਤਰ੍ਹਾਂ ਦੇ ਆ ਜਾਂਦੇ ਆ ਵੀ ਲਾਲਚ ਵੀ ਲੈ ਲੈਂਦੇ ਆ।
ਲਾਲਚ ਵੀ ਲੈ ਲੈਂਦੇ।
ਕੋਈ ਸ਼ਰਾਬ ਦਾ ਲਾਲਚ ਹੋ ਗਿਆ, ਕੋਈ ਮੀਟ ਦਾ ਲਾਲਚ ਹੋ ਗਿਆ, ਕੋਈ ਹੋਰ ਪਰਸਨਲ ਬੈਨੀਫਿਟ ਦੇ ਚੱਕਰ ਦੇ ਵਿੱਚ ਆਪਾਂ ਕਿਤੇ ਨਾ ਕਿਤੇ ਵੀ ਆਪਣੀ ਜਿਹੜੀ ਵੋਟ ਆ ਗਲਤ ਪਾਸੇ ਪਾ ਦਿੰਦੇ ਆ।
ਹੂੰ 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 ਹੂੰ
ਮੁੜ ਕੇ ਜਦੋਂ ਆਪਾਂ ਉਹਦੇ ਕੋਲ ਜਾਂਦੇ ਹਾਂ ਬੰਦੇ ਕੋਲ, ਤਾਂ ਜਦੋਂ ਕੌਂਸਲਰ ਬਣਿਆ ਹੁੰਦਾ ਵਾ, ਉਹਦਾ ਰਵੱਈਆ ਕੁਛ ਹੋਰ ਹੋ ਜਾਂਦਾ ਵਾ।
ਹੂੰ
ਉਹ ਰਵੱਈਆ ਤਾਂ ਹੀ ਹੁੰਦਾ ਵਾ ਦੋਸਤੋ ਵੀ ਜੇ ਆਪਾਂ ਵੀ ਉਹ ਤੋਂ ਮੀਟ ਅਤੇ ਸ਼ਰਾਬ ਦਾ ਲਾਲਚ ਲੈ ਕੇ ਪੈਸੇ ਤਾਂ ਲਵਾਏ ਹੋਏ ਆ ਅਗਲੇ ਦੇ, ਉਹ ਕਹੇ ਮੈਂ ਪੈਸੇ ਦੇ ਕੇ ਜਾਂ ਸ਼ਰਾਬ ਮੀਟ ਲ ਦਾ ਲਾਲਚ ਦੇ ਕੇ ਵੋਟਾਂ ਲਈਆਂ ਇਹਨਾਂ ਤੋਂ, ਅਤੇ ਮੈਂ ਇਹਨਾਂ ਦੇ ਕੰਮ ਕਿਉਂ ਕਰਾਂ ਜੀ?
ਹੂੰ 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 ਬਿਲਕੁਲ।
ਕੁਛ ਹੁੰਦੇ ਚੰਦ ਲੋਕ ਹੀ ਆ ਇੱਦਾਂ ਦੇ, ਪਰ ਉਹਦੇ ਕਰਕੇ ਵੀ ਸਾਰਾ ਏਰੀਆ ਖਰਾਬ ਹੋ ਜਾਂਦਾ ਉਹਦੇ ਕਰਕੇ।
ਹੂੰ ਸਾਰੇ ਖਰਾਬ ਹੁੰਦੇ ਆ। ਹੂੰ
ਹੁਣ ਲੋਕ ਕਹਿੰਦੇ ਵੀ ਮੈਂ ਤਾਂ ਪੈਸੇ ਦੇ ਕੇ ਵੋਟਾਂ ਲਈਆਂ ਜੀ, ਫਿਰ ਉਹ ਉਹ ਨੁਕਸਾਨ ਹੁੰਦਾ ਉਸ ਚੀਜ਼ ਦਾ।
ਹੂੰ ਨੁਕਸਾਨ ਹੁੰਦਾ, ਬਿਲਕੁਲ।
ਹਾਂ, ਸੋ ਸਾਰਿਆਂ ਨੂੰ ਬੇਨਤੀ ਆ ਵੀ ਆਪਣੇ ਰਾਈਟ ਲਈ ਆਪ ਲੜਨਾ ਸਿੱਖੋ, ਕੋਈ ਸ਼ਰਾਬ ਦੇ ਮੀਟ ਦੇ ਲਾਲਚ ਵਿੱਚ ਨਾ ਆਓ।
ਹੂੰ ਹੂੰ ਹੂੰ
ਦੋ ਚਾਰ ਪੰਜ ਦਿਨ ਤੁਸੀਂ ਸ਼ਰਾਬ ਜਾਂ ਮੀਟ ਦੇ ਨਸ਼ੇ ਵਿੱਚ ਰਹਿੰਦੇ ਹੋ ਅਤੇ ਜਿਹਨੂੰ ਤੁਸੀਂ ਵੋਟ ਪਾਉਂਦੇ ਹੋ ਉਹ ਪੰਜ ਸਾਲ ਨਸ਼ੇ 'ਚ ਰਹਿੰਦਾ।
ਹੂੰ
ਉਹ ਕਾਹਦਾ ਨਸ਼ਾ? ਰਾਜਨੀਤੀ ਦੇ ਸੱਤਾ ਦਾ ਨਸ਼ਾ।
ਇਹ ਗੱਲ ਪਾਰਟੀ ਆਪਣੀ ਤੋਂ ਉੱਪਰ ਉੱਠ ਕੇ ਕਹਿ ਰਹੇ ਹੋ ਤੁਸੀਂ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਜੇ ਕੱਲ੍ਹ ਨੂੰ ਤੁਸੀਂ ਖੜ ਗਏ ਤੇ ਇਹੀ ਸਭ ਕੁਝ ਤੁਸੀਂ ਕਰਨ ਲੱਗ ਗਏ ਫੇਰ?
ਦੇਖੋ ਜੀ, ਜੇ ਮੈਂ ਲੋਕਾਂ ਲਈ ਕੰਮ ਕਰੂੰਗਾ, ਫਸਟ ਆਫ ਆਲ ਜੇ ਮੈਂ ਲੋਕਾਂ ਲਈ ਕੰਮ ਕਰੂੰਗਾ ਤਾਂ ਲੋਕ ਮੈਨੂੰ ਪਸੰਦ ਕਰਨਗੇ।
ਹਾਂ ਹਾਂ
ਜੇ ਲੋਕ ਮੈਨੂੰ ਪਸੰਦ ਕਰਨਗੇ ਤਾਂ ਲੋਕ ਮੇਰੇ ਫੇਵਰ 'ਚ ਫਤਵਾ ਵੀ ਦੇਣਗੇ।
ਹਾਂ
ਜੇ ਮੈਂ ਲੋਕਾਂ ਲਈ ਕੰਮ ਹੀ ਨਹੀਂ ਕਰੂੰਗਾ, ਮੇਰੀ ਟੈਂਡੈਂਸੀ ਇੱਦਾਂ ਦੀ ਹੋਊਗੀ ਵੀ ਹਵਾ ਹਵਾਈ ਗੱਲਾਂ ਕਰੂੰਗਾ, ਤਾਂ ਸੁਣੋ ਤਾਂ ਸਹੀ, ਹਵਾ ਹਵਾਈ ਗੱਲਾਂ ਕਰੂੰਗਾ ਤਾਂ ਲੋਕ ਵੀ ਮੈਨੂੰ ਉਸ ਲੈਵਲ 'ਤੇ ਹੀ ਨਹੀਂ ਲੈ ਕੇ ਜਾਊਗੇ।
ਫਿਰ ਦਾਰੂ ਦੇ ਕੇ ਵੋਟ ਲੈਣੀ ਪੈਣੀ ਆ। ਹਾਂ ਹਾਂ ਬਿਲਕੁਲ।
ਮੇਰੀ ਥਿੰਕਿੰਗ ਨਹੀਂ ਬਣਨੀ ਲੋਕਾਂ ਨੂੰ ਉਸ ਲੈਵਲ 'ਤੇ ਲੈ ਕੇ ਜਾਣ ਦੀ ਵੀ ਐਜ਼ ਏ ਕੌਂਸਲਰ ਜਾਂ ਐਜ਼ ਐਮ ਐਲ ਏ ਜਾਂ ਐਜ਼ ਏ ਐਮ ਪੀ ਵੀ ਆ ਕੈਂਡੀਡੇਟ ਹੋਣਾ ਚਾਹੀਦਾ ਵਾ।
ਹਾਂ ਬਿਲਕੁਲ। ਹੂੰ
ਇਹ ਲੋਕਾਂ ਦਾ ਫਤਵਾ ਮਿਲੂਗਾ ਤਾਂ ਆਪਾਂ ਕਿਤੇ ਅੱਗੇ ਜਾ ਸਕਦੇ ਹਾਂ।
ਪੁਹਾਲ ਸਾਹਿਬ, ਇੱਕ ਆਖਰੀ ਸਵਾਲ ਕਰਨਾ ਚਾਹੂੰਗਾ। ਨਗਰ ਨਿਗਮ ਚੋਣਾਂ ਬਹੁਤ ਨਜ਼ਦੀਕ ਨੇ, ਤਰੀਕ ਕਿਸੇ ਵੀ ਵੇਲੇ ਐਲਾਨ ਹੋ ਸਕਦੀ ਹੈ। ਯੂਥ ਨੂੰ ਕੀ ਕਹਿਣਾ ਚਾਹੋਗੇ ਤੁਸੀਂ? ਕਿਉਂਕਿ ਮੈਨੂੰ ਐਂ ਲੱਗਦਾ ਕਿ ਹੁਣ ਪੁਰਾਣੇ ਬਾਬਿਆਂ ਦਾ ਸਮਾਂ ਲੰਘ ਗਿਆ, ਉਹਨਾਂ ਨੂੰ ਚਲੇ ਜਾਣਾ ਚਾਹੀਦਾ। ਮੈਂ ਆਪਣੀ ਹਰ ਵੀਡੀਓ 'ਚ ਇਹ ਗੱਲ ਕਹਿਣਾ ਹੁੰਦਾ ਤੇ ਯੂਥ ਨੂੰ ਮੂਹਰੇ ਆਉਣਾ ਚਾਹੀਦਾ, ਪਰ ਜਿਹੜੇ ਪੁਰਾਣੇ ਬਾਬੇ ਉਹ ਯੂਥ ਨੂੰ ਅੱਗੇ ਆਉਣ ਨਹੀਂ ਦਿੰਦੇ। ਫਿਰ ਯੂਥ ਦਾ ਇੰਨਾ ਜ਼ੋਰ ਚੱਲਦਾ ਨਹੀਂ ਵੀ ਉਹ ਆਪਦੇ ਪੈਸਿਆਂ ਤੇ, ਆਪਣੇ ਖਰਚਿਆਂ ਤੇ ਪਾਰਟੀ ਨੂੰ ਖੁਸ਼ ਕਰ ਸਕਣ ਤੇ ਟਿਕਟ ਲੈ ਸਕਣ।
ਜਿਵੇਂ ਕਿ ਤੁਹਾਨੂੰ ਤੁਸੀਂ ਦੱਸਿਆ ਆਪ ਹੀ ਵੀ ਪੁਰਾਣੇ ਬਾਬੇ ਦਾ ਦੌਰ ਚਲਾ ਗਿਆ, ਵੀ ਯੂਥ ਨੂੰ ਅੱਗੇ ਆਉਣਾ ਚਾਹੀਦਾ।
ਹੂੰ ਹੂੰ ਹੂੰ
ਹਰ ਪਾਰਟੀ ਦੀ ਵਿਚਾਰਧਾਰਾ ਇਹੀ ਹੁੰਦੀ ਹੈ, ਸਾਡੀ ਪਾਰਟੀ ਦੀ ਵੀ ਵਿਚਾਰਧਾਰਾ ਇਹੀ ਆ। ਸਾਡੇ ਬਹੁਤ ਹੀ ਸਤਿਕਾਰਯੋਗ ਆਲ ਇੰਡੀਆ ਕਾਂਗਰਸ ਕਮੇਟੀ ਦੇ ਪੂਰਵ ਪ੍ਰਧਾਨ ਸ਼੍ਰੀ ਰਾਹੁਲ ਗਾਂਧੀ ਜੀ ਹਮੇਸ਼ਾ ਯੂਥ ਨੂੰ ਮੋਬਿਲਾਈਜ਼ ਕਰਦੇ ਆ, ਅੱਗੇ ਲੈ ਕੇ ਆਉਣ ਦੀ ਗੱਲ ਕਰਦੇ ਆ।
ਹੂੰ ਹੂੰ ਹੂੰ
ਉਹਦੀ ਉਦਾਹਰਨ ਤੁਹਾਨੂੰ ਮੈਂ ਦੱਸਿਆ ਵੀ ਸੀ ਵੀ ਦਲਵੀਰ ਗੋਲਡੀ ਜੀ ਵਿਧਾਇਕ ਬਣੇ ਸੰਗਰੂਰ ਤੋਂ, ਕੁਲਬੀਰ ਜੀਰਾ ਜੀ ਵਿਧਾਇਕ ਬਣੇ ਆਪਣੇ ਜੀਰੇ ਤੋਂ, ਅਤੇ ਸੁਨਾਮ ਤੋਂ ਲਾਸਟ ਟਾਈਮ ਟਿਕਟ ਦਿੱਤੀ ਗਈ ਸੀਗੀ।
ਹੂੰ ਬਿਲਕੁਲ। ਹੂੰ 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 ਹੂੰ
ਦਮਨ ਬਾਜਵਾ ਜੀ ਐਨ ਐਸ ਓ ਚੋਂ ਨਿਕਲੇ ਸੀਗੇ, ਬਰਿੰਦਰ ਢਿੱਲੋਂ ਜੀ ਉਹਦੀ ਉਦਾਹਰਨ ਨੇ, ਜਸਵਿੰਦਰ ਜੱਸੀ ਹੋਰਾਂ ਨੂੰ ਮੋਗੇ ਢੁੱਡੀਕੇ ਤੋਂ, ਉਹ ਵੀ ਇਹਦੀ ਉਦਾਹਰਨ ਨੇ, ਉਹਨਾਂ ਨੂੰ ਬਹੁਤ ਪਾਰਟੀ ਨੇ ਪੁਸ਼ਅਪ ਕੀਤਾ ਵਾ।
ਹੂੰ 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 ਹੂੰ
ਅਤੇ ਆਪਣੇ ਜਟਾਣਾ ਜੀ ਆ ਬਠਿੰਡੇ ਤੋਂ ਪ੍ਰਧਾਨ।
ਹੂੰ
ਇੱਦਾਂ ਦੀ ਬਹੁਤ ਉਦਾਹਰਨਾਂ ਨੇ ਦੋਸਤੋ ਜਿਹੜੀ ਮੈਂ ਤੁਹਾਨੂੰ ਦੇ ਸਕਦਾ ਵਾਂ ਵੀ ਜਿਨ੍ਹਾਂ ਨੂੰ ਪੁਸ਼ਅਪ ਕੀਤਾ ਪਾਰਟੀ ਨੇ ਐਜ਼ ਅ ਯੂਥ ਪੋਲਿਟਿਕਸ ਚੋਂ ਕੱਢ ਕੇ, ਵੀ ਇੱਥੋਂ ਪਤਾ ਲੱਗਦਾ ਵੀ ਕਾਂਗਰਸ ਦੀ ਵਿਚਾਰਧਾਰਾ ਹੈਗੀ ਯੂਥ ਨੂੰ ਅੱਗੇ ਲਿਆਉਣ ਦੀ।
ਹੂੰ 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 ਸੋ ਬਹੁਤ ਬਹੁਤ ਸ਼ੁਕਰੀਆ, ਗੱਲਬਾਤ ਕੀਤੀ ਔਰ ਸਮਾਂ ਦਿੱਤਾ ਤੁਸੀਂ ਸਾਨੂੰ।
ਬਹੁਤ ਬਹੁਤ ਧੰਨਵਾਦ ਤੁਹਾਡਾ ਗਗਨ ਜੀ ਤੇ ਸਾਰੇ ਸਰੋਤਿਆਂ ਦਾ ਜਿਨ੍ਹਾਂ ਨੇ ਵੀ ਸਬਰ ਨਾਲ ਵੀ ਮੇਰੀ ਗੱਲ ਨੂੰ ਸੁਣਿਆ, ਤੇ ਯੂਥ ਨੂੰ ਵੀ ਅਪੀਲ ਕਰੂੰਗਾ ਵੀ ਤੁਸੀਂ ਵੱਧ ਤੋਂ ਵੱਧ join Youth Congress today, lead India tomorrow, ਵੀ ਅੱਜ ਯੂਥ ਕਾਂਗਰਸ ਜੁਆਇਨ ਕਰੋ ਤੇ ਕੱਲ੍ਹ ਨੂੰ ਤੁਸੀਂ ਦੇਸ਼ ਦੇ ਨੇਤਾ ਬਣੋਗੇ, ਲੀਡ ਕਰੋਗੇ ਦੇਸ਼ ਨੂੰ।
ਹੂੰ ਹੂੰ ਜੀ ਹੂੰ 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 ਹੂੰ
ਤੇ ਇੰਨਾ ਹੀ ਕਹਿੰਦਾ ਕਿ ਮਾਤਾ ਯਾਚਕ ਹਾਂ।
ਹੂੰ ਜੀ ਜੀ।
ਸਤਿ ਸ਼੍ਰੀ ਅਕਾਲ, ਜੈ ਭੀਮ, ਜੈ ਭਾਰਤ।
ਸੋ ਬਿਲਕੁਲ ਦੇਖਣਾ ਇਹ ਹੋਵੇਗਾ ਕਿ ਨਗਰ ਨਿਗਮ ਦੀਆਂ ਚੋਣਾਂ ਦਾ ਮਾਹੌਲ ਕੀ ਬਣੇਗਾ, ਕਿਉਂਕਿ ਪਹਿਲਾਂ ਤਾਂ ਸਰਕਾਰ ਨੇ ਬਹੁਤ ਦੇਰੀ ਕੀਤੀ, ਉਸ ਤੋਂ ਬਾਅਦ ਜਦੋਂ ਹਾਈ ਕੋਰਟ, ਮਾਨਯੋਗ ਸੁਪਰੀਮ ਕੋਰਟ ਵੱਲੋਂ ਸਰਕਾਰ ਨੂੰ ਝਾੜ ਪਈ ਤੇ ਸਰਕਾਰ ਨੇ ਚੋਣਾਂ ਕਰਾਉਣ ਦਾ ਐਲਾਨ ਕਰ ਦਿੱਤਾ। ਪਰ ਕਿਤੇ ਨਾ ਕਿਤੇ ਜੋ ਸਵਾਲ ਤੇ ਅਸੀਂ ਚਰਚਾ ਇਸ ਵੀਡੀਓ ਦੇ ਵਿੱਚ ਕੀਤੀ ਹੈ ਕਿ ਜਿਹੜੇ ਕੌਂਸਲਰ ਕੰਮ ਨਹੀਂ ਕਰਦੇ, ਪਾਰਟੀ ਫਿਰ ਵੀ ਉਹਨਾਂ ਤੇ ਵਿਸ਼ਵਾਸ ਜਤਾਉਂਦੀ ਹੈ, ਉਹ ਗਲਤ ਹੈ ਜਾਂ ਸਹੀ ਹੈ? ਤੁਸੀਂ ਵੀ ਆਪਣੀ ਰਾਏ ਇਸ ਵੀਡੀਓ ਦੇ ਵਿੱਚ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਈਓ ਔਰ ਇਸੇ ਤਰ੍ਹਾਂ ਦੀਆਂ ਹੋਰ ਵੀ ਨਵੀਂ ਨਵੀਂ ਵੀਡੀਓਜ਼ ਇਸੇ ਚੈਨਲ ਦੇ ਉੱਤੇ ਤੁਹਾਡੇ ਨਾਲ ਰੂਬਰੂ ਕਰਦੇ ਰਵਾਂਗੇ। ਬਣੇ ਰਹੋ ਸਾਡੇ ਨਾਲ। ਧੰਨਵਾਦ।